गरीब परिवार दी दुख भरी दस्तान परिवार दा रो रो होया बुरा हाल श्री हरगोबिंदपुर साहिब दे नजदीक पेंदे कस्बा कुमान दा नौजवान लवदीप सिंह पुत्र सवर्गी गुरमुख सिंह जो बहुत ही गरीब परिवार दा नौजवान है अति जिस दे कार दी हालत बद तो बदतर है ਆਪਣੇ ਘਰ ਦੀ ਹਾਲਤ ਸੁਧਾਰਨ ਲਈ 12 ਫਰਵਰੀ 2025 ਨੂੰ ਵਿਦੇਸ਼ ਜਾ ਰਿਹਾ ਸੀ ਤਾਂ ਉਸ ਨੂੰ ਮੁੰਬਈ 에ਅਰਪੋਰਟ ਤੇ ਇਮੀਗ੍ਰੇਸ਼ਨ ਨੇ ਗਿਫਤਾਰ ਕਰ ਲਿਆ ਇਸ ਸੰਬੰਧੀ ਰੋਦਿਆਂ ਹੋਇਆ ਲਬਦੀਪ ਸਿੰਘ ਮਾਤਾ ਸੁਖਵਿੰਦਰ ਕੌਰ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਉਸਦੇ ਪਤੀ ਗੁਰਮੁਖ ਸਿੰਘ ਦੀ ਕਈ ਸਾਲ ਪਹਿਲਾਂ ਮੌਤ ਹੋ ਗਈ ਸੀ ਅਤੇ ਉਸ ਦੀਆਂ ਦੋ ਲੜਕੀਆਂ ਅਤੇ ਇੱਕ ਲੜਕਾ ਹੈ ਮੇਰੀ ਛੋਟੀ ਲੜਕੀ ਦੇ ਪਤੀ ਦੀ ਵੀ ਮੌਤ ਹੋ ਚੁੱਕੀ ਹੈ ਮੈਂ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਗੁਜ਼ਾਰਾ ਕਰ ਰਹੀ ਹਾਂ ਚੰਗੇ ਭਵਿੱਖ ਦੀ ਕਾਮਨਾ ਕਰਨ ਲਈ ਲੋਕਾਂ ਤੋਂ ਵਿਆਜੀ ਰੁਪਏ ਲੈ ਕੇ ਪੁੱਤਰ ਨੂੰ ਵਿਦੇਸ਼ ਭੇਜਣਾ ਚਾਹਿਆ ਸੀ ਕਿ ਸਾਡੇ ਵੀ ਦਿਨ ਚੰਗੇ ਆ ਜਾਣਗੇ ਪਰ ਰੱਬ ਨੂੰ ਇਹ ਮਨਜ਼ੂਰ ਨਹੀਂ ਹੋਇਆ ਜੋ ਕਿ 12 ਫਰਵਰੀ ਨੂੰ ਇਥੋਂ ਮੁੰਬਈ ਗਿਆ ਸੀ ਅਤੇ 16 ਫਰਵਰੀ ਨੂੰ ਮੁੰਬਈ 에ਰਪੋਰਟ ਤੋਂ ਕਿਸੇ ਕਲੈਰੀਕਲ ਮਿਸਟੇਕ ਕਰਕੇ ਉਥੋਂ ਦੇ ਪ੍ਰਸ਼ਾਸਨ ਨੇ ਉਸ ਨੂੰ ਮੁੰਬਈ ਜੇਲ੍ਹ ਵਿੱਚ ਭੇਜ ਦਿੱਤਾ ਹੈ। ਇਸ ਸਮੇਂ ਪਰਿਵਾਰ ਵੱਲੋਂ ਭਾਰਤ ਸਰਕਾਰ, ਪੰਜਾਬ ਸਰਕਾਰ, ਸਿੱਖ ਜਥੇਬੰਦੀਆਂ ਤੇ ਸਮਾਜ ਸੇਵੀ ਜਥੇਬੰਦੀਆਂ ਅੱਗੇ ਗੁਹਾਰ ਲਾਈ ਹੈ ਕਿ ਕਿਸੇ ਵੀ ਢੰਗ ਨਾਲ ਇਸ ਬੱਚੇ ਨੂੰ ਜੇਲ੍ਹ ਵਿੱਚੋਂ ਕਢਵਾਇਆ ਜਾਵੇ ਤੇ ਇਸ ਪਰਿਵਾਰ ਦੀ ਜਿੰਨੀ ਹੋ ਸਕਦੀ ਹੋਵੇ ਮਦਦ ਕੀਤੀ ਜਾਵੇ। ਗੁਰਦਾਸਪੁਰ ਤੋਂ ਫਾਸਟ ਨਿਊਜ਼ 24 ਟੀਵੀ ਤੇ ਡਾਕਟਰ ਸਰਬਜੀਤ ਸਿੰਘ ਪਿੰਡਰ ਡਾਕਟਰ ਨਰਿੰਦਰ ਸਿੰਘ ਕੁਮਾਰ ਅਤੇ ਜਗੀਰ ਸਿੰਘ ਮੰਡ ਦੀ ਵਿਸ਼ੇਸ਼ ਰਿਪੋਰਟ ਹਾਂਜੀ ਹਾਂਜੀ ਅੱਜ ਅਸੀਂ ਪਹੁੰਚੇ ਹਾਂ ਕਸਬਾ ਕਮਾਨ ਗੁਰਮukh ਸਿੰਘ ਦਾ ਬੇਟਾ ਲਵਦੀਪ ਸਿੰਘ ਤੇ ਇਹਨਾਂ ਦੇ ਘਰ ਦੀ ਹਾਲਾਤ ਬਹੁਤ ਮਾੜੀ ਏ ਇਹਨਾਂ ਨੇ ਆਪਣੇ ਬੱਚੇ ਨੂੰ ਬਾਹਰ ਕੱਢਣ ਵਾਸਤੇ ਕੋਈ ਇਧਰੋਂ ਉਧਰੋਂ ਰਿਸ਼ਤੇਦਾਰਾਂ ਕੋਈ ਕੋਈ ਸਾਝਵਾਲਿਆਂ ਕੋ ਪੈਸੇ ਫੜ ਕੇ ਤੇ ਬਾਰ ਭੇਜਿਆ ਤੇ ਉਹਦਾ ਕਾਰਨ ਇਹ ਹੋਇਆ ਕਿ ਉਹ ਬੰਬੇ ਜਾ ਕੇ ਉਹਦਾ ਜਿਹੜਾ ਸੀ ਨਾ ਪਾਸਪੋਰਟ ਉਹ ਬਣਿਆ ਸੀ ਨਪੜਦਾ ਤੇ ਮੁੰਡਾ 5 ਕ ਜਮਾਤਾਂ ਪੜਿਆ ਸੀ ਉੱਥੇ ਉਹਨੇ ਸਾਈਨ ਕਰ ਦਿੱਤੇ ਨੇ ਪ੍ਰਸ਼ਾਸਨ ਨੇ ਉਹਨੂੰ ਫੜ ਕੇ ਤੇ ਜੇਲ੍ਹ ਚ ਕਰ ਦਿੱਤਾ ਉਹਤੇ ਪਰਚਾ ਕਰਤਾ 420 ਦਾ ਤੇ ਇਹ ਘਰ ਦੇ ਹਾਲਾਤ ਇੰਨੇ ਮਾੜੇ ਨੇ ਕਿ ਉਹਨੂੰ ਛਡਾਰ ਨਹੀਂ ਸਕਦੇ ਆ ਦੇਖੋ ਇਹ ਘਰ ਦੇ ਹਾਲਾਤ ਬਹੁਤ ਮਾੜੇ ਨੇ ਮੇਰੇ ਹਿਸਾਬ ਨਾਲ ਇਹ ਮਿਹਨਤ ਮਜ਼ਦੂਰੀ ਕਰਕੇ ਆਪਣੇ ਘਰ ਦਾ ਪਾਲਣ ਪੋਸ਼ਣ ਕਰਨ ਦੇ ਨੇ ਤੇ ਇਹਨਾਂ ਦੀ ਇੱਕ ਬੇਟੀ ਵੀ ਹੈ ਇਹਨਾਂ ਦੱਸਿਆ ਕਿ ਪਹਿਲਾਂ ਉਹ ਉਸਦਾ ਵੀ ਹਸਪੀਡ ਮਰ ਚੁੱਕਾ ਹੈ ਤੇ ਉਹ ਵੀ ਜਿਹੜੀ ਇੱਥੇ ਹੀ ਰਹਿ ਕੇ ਤੇ ਆਪਣਾ ਘਰ ਜਿਹੜਾ ਹੈ ਇਥੇ ਉਹਨੂੰ ਵੀ ਪਾਲਣ ਦੇ ਇਹਨਾਂ ਨਾਲ ਹਾਲਾਤ ਇਹਨਾਂ ਦੇ ਇੰਨੇ ਮਾੜੇ ਨੇ ਕਿ ਬਦ ਤੋਂ ਵੀ ਬੱਦਰ ਨੇ ਤੇ ਇਹ ਕਰਕੇ ਮਿਹਨਤੀ ਪ੍ਰਸ਼ਾਸਨ ਨੂੰ ਵੀ ਤੇ ਸਮਾਜ ਸੇਵੀ ਸੰਸਥਾਵਾਂ ਨੂੰ ਇਹ ਆ ਕਿ ਇਹਨਾਂ ਦੀ ਜਿੰਨੀ ਵੀ ਹੋ ਸਕਦਾ ਮਦਦ ਕੀਤੀ ਜਾਵੇ ਹਾਂਜੀ ਇਹਨਾਂ ਦਾ ਨੰਬਰ ਹੈ 9779846165 ਜਿਹੜਾ ਵੀ ਕੋਈ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਹੈ ਇਸ ਨੰਬਰ ਤੇ ਇਹਨਾਂ ਨਾਲ ਗੱਲ ਕਰਕੇ ਤੇ ਇਹਨਾਂ ਦੀ ਜਿਸ ਤਰ੍ਹਾਂ ਵੀ ਹੋ ਸਕਦਾ ਉਹ ਮਦਦ ਕਰਦੇ ਇਹਨਾਂ ਦਾ ਮਾਤਾ ਜੀ ਉਹਨਾਂ ਦੇ ਹਸਬੰਦ ਵੀ ਜਿਹੜੇ ਨੇ ਕਾਫੀ ਸਮਾਂ ਪਹਿਲਾਂ ਜਿਹੜੇ ਨੇ ਉਹ ਡੈਥ ਹੋ ਚੁੱਕੀ ਏ ਤੇ ਇਹਨਾਂ ਦੇ ਹਾਲਾਤ ਜਿਹੜੇ ਨੇ ਬਿਲਕੁਲ ਹੀ ਬਹੁਤ ਜ਼ਿਆਦੇ ਮਾੜੇ ਨੇ ਇੱਕ ਤੇ ਮਾੜੇ ਕਹੇ ਜਾਂਦੇ ਨੇ ਮਾੜੇ ਤੋਂ ਵੀ ਬਹੁਤ ਜ਼ਿਆਦੇ ਮਾੜੇ ਨੇ ਸ਼ਾਇਦ ਕੁਦਰਤ ਨੇ ਕੋਈ ਇਹਨਾਂ ਦੇ ਨਾਲ ਪਤਾ ਨਹੀਂ ਕਿਦਾਂ ਦਾ ਖਿਲਵਾੜ ਕੀਤਾ ਕਿ ਅੱਜ ਬੱਚੇ ਨੂੰ ਇਹਨਾਂ ਕੋਸ਼ਿਸ਼ ਕੀਤੀ ਹੈ ਕਿ ਕਿਸੇ ਰੋਜ਼ਗਾਰ ਤੇ ਲਾਈਏ ਪਰ ਉਹਦੇ ਵਿੱਚ ਵੀ ਆਣ ਕੇ ਇਹਨਾਂ ਦੀ ਕਿਸਮਤ ਨਹੀਂ ਇਹਨਾਂ ਦਾ ਸਾਥ ਨਹੀਂ ਦਿੰਦਾ ਸ਼੍ਰੀ ਹਰਗੁਪਿੰਦਪੁਰ ਦੇ ਲਾਗੇ ਪੈਂਦੇ ਕਸਬਾ ਕਮਾਣ ਚ ਮਹਿਤਾ ਰੋਡ ਤੇ ਇਹਨਾਂ ਦਾ ਜਿਹੜਾ ਇਹ ਘਰ ਹੈ ਮਹਿਤਾ ਰੋਡ ਤੇ ਕਮਾਣ ਪਿੰਡ ਚ ਤੇ ਜਿੰਨੀ ਵੀ ਹੋ ਸਕਦਾ ਇਹਨਾਂ ਨੂੰ ਇਸ ਨੰਬਰ ਤੇ ਕੰਟੈਕਟ ਕਰਕੇ ਇਹਨਾਂ ਦੀ ਮਦਦ ਕੀਤੀ ਜਾ ਸਕਦੀ ਹੈ ਕਰੋ ਕੋਸ਼ਿਸ਼ ਕਰ ਰਹੇ ਹਾਂ ਅਸੀਂ ਇਸ ਵੀਡੀਓ ਨੂੰ ਫੇਸਬੁਕ ਤੇ ਵੀ ਪਾਵਾਂਗੇ ਚੈਨਲਾਂ ਤੇ ਵੀ ਪਾਵਾਂਗੇ ਜਿੰਨੀ ਵੀ ਹੋ ਸਕੇਗੀ ਇਹਨਾਂ ਦੀ ਮਰਜ਼ੀ ਕਰਾਂਗੇ ਇਸ ਕਰਕੇ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਦੀ ਜਿੰਨੀ ਵੀ ਹੋ ਸਕਦੀ ਹੈ ਮਰਜ਼ੀ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਕੀ ਤੁਹਾਡੇ ਨਾਲ ਬਾੜਾ ਵਾਪਰਿਆ ਜਿਹੜਾ ਤੁਸੀਂ ਬੱਚੇ ਨੂੰ ਬਾਹਰ ਭੇਜਿਆ ਜੀ ਇਹ ਬਾਹਰ ਕਰਾਏ ਸਾਡੇ ਚੰਗੇ ਦੇ ਨਾਲ ਦੇਣਗੇ ਨਿਕਾਹ ਦਾ ਪਿਓ ਮਰ ਗਿਆ ਸੀ ਬੜੀ ਔਖੇ ਦਿੱਤਾ ਕੀਤਾ ਬੜੀ ਖੈਰ ਇਹਨਾਂ ਕੋਲ ਮਿਹਨਤ ਕਰ ਕਰ ਕੇ ਤੇ ਔਰ ਕਿ ਪਾਲੇ ਸੀ ਕਿੰਨੇ ਬੱਚੇ ਤੁਹਾਡੇ ਇਹਨਾਂ ਬੱਚੇ ਤੋਂ ਗੁੱਡੀਆਂ ਦੇ ਕਾਇਆ ਛੋਟਾ ਗੁੱਡੀਆਂ ਵੀ ਆਈਆਂ ਹਾਂ ਹਾਂਜੀ ਤੇ ਜਿਹੜੀ ਛੋਟੀ ਵੀ ਆਈ ਆ ਉਹ ਤਾਂ ਚਾਰ ਕੇ ਸਾਧਵੇਂ ਵਿਆਹ ਨੂੰ ਤੇ ਉਹਦਾ ਵੀ ਘਰ ਵਾਲਾ ਬੁਰਾ ਹੋ ਗਿਆ ਤੇ ਉਹ ਵੀ ਮੇਰੇ ਕੋਲੇ ਹੀ ਇਤਨੀ ਨਿਕ ਨਿਕ ਬੱਚੇ ਲੈ ਕੇ ਤੇ ਇਹ ਕਿੱਥੇ ਚੱਲਿਆ ਇਹ ਮੁੰਡਾ ਇਹ ਬਾਹਰਲੇ ਮੁਰਖ ਚੱਲਿਆ ਹੀ ਤੇ ਕੀ ਗੱਲ ਕੀ ਹੋ ਜਾਂਦਾ ਬੰਬੇ ਜਾ ਕੇ ਪੁੱਛ ਗਿਛ ਕੋਈ ਹੋਈ ਏਅਰਪੋਰਟ ਤੇ ਤੇ ਉੱਥੇ ਫੜਿਆ ਗਿਆ ਕਿਉਂ ਫੜਿਆ ਉਹਨਾਂ ਨੇ ਪਤਾ ਨਹੀਂ ਵੀ ਹਾਂਜੀ ਕੀ ਗੱਲ ਹੈ ਉੱਥੇ ਜੀ ਉੱਥੇ ਉਹਨਾਂ ਨੇ ਫੜਿਆ ਲਿਖਿਆ ਪੁੱਛਿਆ ਕਿ ਨਾਕ ਪੜਿਆ ਨਾ ਪੰਜ ਪੜਿਆ ਦੱਸਿਆ ਉਹਨਾਂ ਤੇ ਪਾਸਪੋਰਟ ਆਨੇ ਪੜਦਾ ਸੀ ਹਾਂਜੀ ਉੱਥੇ ਹੀ ਉਹਨਾਂ ਨੇ ਉਹਨਾਂ ਅੰਦਰ ਕਰ ਲਿਆ ਇਹਦੇ ਪੁੱਛਣ ਗਿਛਣ ਵਾਲੇ ਆ ਹੁਣ ਕੀ ਕਹਿੰਦੇ ਹੋ ਪਹਿਲਾਂ ਉਹਨਾਂ ਨੇ ਰੱਖਿਆ ਵਠਾਣੇ ਵਿੱਚ ਤੇ ਪੈਸੇ ਮੰਗਦੇ 25000 ਦੋ ਤੇ ਆਂ ਜੇ ਤੁਸੀਂ ਬੰਦਾ ਮੜਕੇ ਚੜਾ ਦੇਣੀ ਆ ਹੂੰ ਤੇ ਕਿੰਨੇ ਦੇਣਾ 5000 ਇਹ ਤੇ ਫਰਦੜਕਾ ਗਈ ਬਾਹਰ ਕਰਾਇਆ ਲੋਕਾਂ ਤਰਲੇ ਮਾਰ ਮਾਰ ਕੇ ਤੁਸੀਂ ਆਪ ਕੀ ਕੰਮ ਕਰਦੇ ਕਈ ਆ ਘਰਾਂ ਦਾ ਕੰਮ ਕਰੀਦਾ ਠੀਕ ਤੇ ਤੁਸੀਂ ਹੁਣ ਕੀ ਪ੍ਰਸ਼ਾਸਨ ਤੋਂ ਕੋਈ ਮੰਗ ਕਰਦੇ ਜਾਨ ਸਮਸਾਹ ਤੁਹਾਡਾ ਘਰ ਤੋਂ ਬਾਹਰ ਉਥੋਂ ਜੇਲ੍ਹ ਚੋਂ ਘਰ ਕਲਾ ਦੇਣਾ ਤੇ ਜੇ ਕੋਈ ਮਤ ਕਰ ਦੇਣ ਗਰੀਬਾਂ ਦੀ ਉਹ ਮੇਰੇ ਜਿਹੜੇ ਘਰ ਚ ਕੀ ਆ ਕਮਾਈ ਵਾਲਾ ਤੇ ਹੰਿੰਗ ਜੀ ਇਹ ਬੇਟਾ ਜਿਹੜਾ ਮੈਂ ਜਾਂਦਾ ਬਾਹਰ ਹੈ ਆਪਣੇ ਇਥੋਂ ਘਰੋਂ 12 ਤਰੀਕ ਤੇ ਜਾਂਦਾ ਵਾ ਸੋਨਾ ਦੀ ਗੜੀ ਫਲੈਟੀ ਇਹਦੀ ਤੇ ਬਾਅਦ ਚ ਪਤਾ ਨਹੀਂ ਕੀ ਕੀ ਰਾਬ ਬਣਿਆ ਉਹਦੇ ਨਾਲ ਬਹੁਤ ਹੀ ਤੇ ਗਰੀਬ ਵਾ ਨੇ ਸਾਡੇ ਇੱਥੇ ਲੱਗ ਗਵਾਂਡੀ ਆ ਭਤੀਜੇ ਲੱਗਦਾ ਮੇਰਾ ਤੇ ਬੜੀ ਮੁਸ਼ਕਲਾ ਹੁਣ ਉਹਦਨ ਦਾ ਹੀ ਬਸ ਇਦਾਂ ਹੀ ਬਹੁਤ ਹੈ ਨੀ ਮੰਮੀ ਸਾਰਾ ਪਰਿਵਾਰ ਹੀ ਪਰੇਸ਼ਾਨ ਵਾ ਹਾਂਜੀ ਇਹੋ ਸਾਰੇ ਚਲੋ ਕੀ ਮੈਂ ਮੈਂ ਤਾਂ ਮੰਗਦੇ ਆ ਕਿ ਸਾਰੇ ਬੇਤਕਾਰ ਨੇ ਸਾਰੇ ਇਹ ਗਰੀਬ ਨੇ ਤੇ ਚਲੋ ਬੱਚਾ ਬਾਹਰ ਆਵੇ